ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੂੰ ਪਤਾ ਹੀ ਸੀ ਸਾਰਿਆਂ ਨੂੰ ਵੀ ਲੁਧਿਆਣੇ ਦਾ ਪ੍ਰੋਗਰਾਮ ਸੀ ਤੇ ਹਰੇਕ ਘਰ 'ਚ, ਆਪਣੇ ਨਾਲ ਦਿਆਂ ਦੇ ਘਰ 'ਚ ਵੀ, ਮੇਰੇ ਘਰੇ ਵੀ ਗੱਡੀਆਂ ਦੀਆਂ ਗੱਡੀਆਂ ਪੁਲਿਸ ਵਾਲਿਆਂ ਦੀਆਂ ਖੜੀਆਂ ਨੇ, ਲਵਪ੍ਰੀਤ ਦੇ ਘਰੇ ਵੀ, ਤੇ ਅਕਲੀ ਐਡਾ ਵੱਡਾ ਨਾਕਾ ਹੈ, ਤਾਮਕੋਟ ਕੈਂਚੀਆਂ ਤੇ ਦੇਸਾਂ ਦੀ ਪੁਲਿਸ ਹੀ ਪੁਲਿਸ ਲਾਈ ਪਈ ਹੈ। ਕਿ ਯਾਰ ਜਿਹੜਾ ਗੰਦਾ ਪਾਣੀ ਆ ਰਿਹਾ ਹੈ, ਇਕੱਲਾ ਸਾਡੇ ਘਰਾਂ ਤੱਕ ਆ ਰਿਹਾ ਹੈ, ਪੂਰੇ Punjab ਦੇ ਲੋਕਾਂ ਦੇ ਘਰਾਂ ਤੱਕ ਆ ਰਿਹਾ। ਜਿਹੜੇ ਪੁਲਿਸ ਵਾਲੇ ਭਰਾ ਨੇ, ਇਹ ਵੀ ਸਾਡੀ ਨੇ, ਇਹਨਾਂ ਦੇ ਘਰਾਂ ਤੱਕ ਵੀ ਤਾਂ ਪਾਣੀ ਆ ਰਿਹਾ। ਉਹ ਯਾਰ ਤੁਸੀਂ ਦਿਖਾਉਣਾ ਕੀ ਚਾਹੁੰਦੇ ਹੋ, ਕਰਨਾ ਕੀ ਚਾਹੁੰਦੇ ਹੋ? ਸਰਕਾਰ ਤੁਹਾਡਾ, ਮੁੱਖ ਮੰਤਰੀ ਉਸੇ ਲੁਧਿਆਣੇ ਬੁੱਢੇ ਨਾਲੇ ਤੇ ਖੜਖੜ ਕਹਿੰਦਾ ਹੁੰਦਾ ਸੀ ਵੀ ਆਹ ਦੇਖੋ ਕਿੰਨਾ ਪ੍ਰਦੂਸ਼ਣ, ਕਿੰਨਾ ਗੰਦਾ ਪਾਣੀ ਸਾਡੇ ਘਰਾਂ ਤੱਕ ਜਾ ਰਿਹਾ ਆ। ਰਾਜਸਥਾਨ ਦੇ ਪਿੰਡਾਂ ਤੁਹਾਨੂੰ ਲੱਖਾ ਵੀ ਦੱਸ ਕੇ ਹਟਿਆ ਵੀ ਜਵਾਕ ਨੂੰ ਜੰਮਦੇ ਨੂੰ ਕੈਂਸਰ ਆ ਭਰਾਵੋ। ਇਹੋ ਜਿਹੀ ਯਾਰ ਗੰਦੀ ਰਾਜਨੀਤੀ ਜੇ ਬੰਦ ਕਰਨਾ ਚਾਹੁੰਦੇ, ਕਿਉਂ ਨਹੀਂ ਕਰਨ ਦਿੰਦੇ ਫਿਰ ਬਾਈ? ਤੁਸੀਂ ਬੰਦ ਕਰ ਦਿਓ, ਲੋਕ ਕਿਉਂ ਜਾਣ? ਐਡੀ ਐਡੀ ਦੂਰੋਂ ਲੋਕ ਆਉਣਗੇ, ਰਾਜਸਥਾਨ ਤੱਕ ਦੇ ਲੋਕ ਆਉਣਗੇ, ਕਿਉਂ ਆਉਣਗੇ? ਤੇ ਜਿੱਥੇ ਵੀ ਲੋਕ, ਜਿੱਥੇ ਵੀ ਮੈਂ ਕਹਿੰਦਾ ਵੀ ਹਾਂ, ਤੁਹਾਨੂੰ ਪਤਾ ਝੋਟਾ ਵੀ ਗ੍ਰਿਫਤਾਰ ਕਰ ਲਿਆ, ਲਵਪ੍ਰੀਤ ਵੀ ਕਰ ਲਿਆ ਤੇ ਹੋਰ ਵੀ ਮੇਰੇ ਸਾਥੀ ਗ੍ਰਿਫਤਾਰ ਕਰ ਲਏ, ਪਰ ਜਿਹੜੇ ਵੀ ਲੋਕ ਬਾਹਰ ਨੇ, ਠੀਕ ਹੈ, ਸੜਕਾਂ ਤੇ ਉਤਰ ਕੇ ਸੜਕ ਵਿਚਾਲੇ ਬੈਠਾਂਗੇ ਤੇ ਪ੍ਰਦਰਸ਼ਨ ਕਰਾਂਗੇ ਸਰਕਾਰ ਦੇ ਖਿਲਾਫ, ਜਿਨ੍ਹਾਂ ਨੇ ਸਾਡੇ ਜਵਾਕਾਂ ਤੱਕ ਜ਼ਹਿਰ ਪਹੁੰਚਾਉਣ ਤੱਕ ਦੀ ਕੋਈ ਕਸਰ ਨਹੀਂ ਛੱਡੀ। ਇਹਦਾ ਮਤਲਬ ਕੀ ਆਪਾਂ ਸ਼ਰੇਆਮ ਫੈਕਟਰੀਆਂ ਦੇ ਹੱਕ 'ਚ ਭੁਗਤ ਰਹੇ ਹਾਂ ਯਾਰ। ਇਸ ਲਈ ਸਾਰੇ Punjab ਵਾਸੀਆਂ ਨੂੰ ਬੇਨਤੀ ਕਰਦੇ ਆਂ ਵੀ ਸਾਰੇ ਜਿੱਥੇ ਵੀ ਪੁਲਿਸ ਰੋਕੇ ਉੱਥੇ ਸੜਕ ਤੇ ਬਹਿ ਕੇ ਪ੍ਰਦਰਸ਼ਨ ਕਰਨਾ, ਇਹਨਾਂ ਦੀਆਂ ਵੈਨਾਂ 'ਚ ਨਹੀਂ ਚੜ੍ਹਨਾ ਕਦੇ ਵੀ। ਤੇ ਲੋਕਾਂ ਤੱਕ ਗੱਲ ਜ਼ਰੂਰ ਪਹੁੰਚਾ ਦਿਓ। ਤੇ ਬਾਕੀ ਬਹੁਤ ਸਾਰੇ ਆਪਣੇ ਮਿੱਤਰ ਨੇ ਜਿਹੜੇ ਉਹ ਬੱਸਾਂ ਰਾਹੀਂ ਉਹਦਾ ਪਹੁੰਚ ਚੁੱਕੇ ਨੇ, ਉੱਥੇ ਪਹੁੰਚ ਵੀ ਰਹੇ ਨੇ, ਹੋਰ ਵੀ ਗੱਡੀਆਂ ਲੈ ਕੇ ਜਿਨ੍ਹਾਂ ਨਿਕਲ ਚੁੱਕੇ ਨੇ ਸਵੇਰ ਦੇ। ਤੇ ਆਪਾਂ ਵੀ ਬਸ ਜਲਦੀ ਨਿਕਲਾਂਗੇ। ਤੇ ਜਿੱਥੇ ਵੀ ਸਾਰਿਆਂ ਨੂੰ ਮੈਂ ਹੁਣ ਜਲਦੀ ਫੋਨ ਕਰਦਾ, ਕੱਲੇ ਕੱਲੇ ਨੂੰ ਟਿਕਾਣਾ ਦੱਸਦਾ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਓ ਤੇਰੇ ਭਗਵੰਤ ਸਿਆਂ, ਮੰਨ ਗਏ ਤੈਨੂੰ। ਐਡਾ ਮਾੜਾ ਸਾਬਤ ਹੋਏਗਾ, ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਬਤ ਹੋਣਗੇ Punjab ਲਈ, ਪੰਜਾਬੀਆਂ ਲਈ। ਕਿਹਨੇ ਸੋਚਿਆ ਸੀ ਯਾਰ, ਕਿਹਨੇ ਸੋਚਿਆ ਸੀ? ਕਿਲ੍ਹਾ ਬਣਾਤਾ ਕਿਲ੍ਹਾ ਚਾਰ ਚੁਫੇਰੋਂ ਲੁਧਿਆਣੇ ਨੂੰ, ਕੱਲੀ ਕੱਲੀ ਗਲੀ ਸੀਲ ਕਰਾਤੀ, ਕੱਲੀ ਕੱਲੀ ਗਲੀ। ਸਾਰੇ ਬੰਦੇ ਤੁਸੀਂ ਚਾਰ ਚੁਫੇਰੋਂ ਤੜਕੇ 3 ਵਜੇ ਦੀਆਂ ਰੇਡਾਂ ਪੂਰੇ Punjab 'ਚ, ਸਾਰੇ ਬੰਦੇ ਡਿਟੇਨ ਕਰ ਲਏ, ਘਰਾਂ ਨਜ਼ਰਬੰਦ ਕਰ ਲਏ, ਕੁਝ ਫੜ ਲਏ। ਰਾਜਸਥਾਨ ਤੋਂ ਆਉਂਦਾ 2000 ਬੰਦਾ ਘੇਰ ਲਿਆ, ਉਹ ਸੜਕ ਤੇ ਬੈਠੇ ਆ, ਉਹ ਵੜਨ ਨਹੀਂ ਦਿੱਤੇ। ਅਬੋਹਰੋਂ ਆਉਂਦੀਆਂ ਬੱਸਾਂ ਫੜ ਲਈਆਂ, ਫਰੀਦਕੋਟ ਵਾਲੇ ਫੜ ਲਏ, ਮੁਕਤਸਰ ਵਾਲੇ ਫੜ ਲਏ, ਮੋਗੇ ਵਾਲੇ, ਲੁਧਿਆਣੇ ਵਾਲੇ, ਕੱਲੇ ਕੱਲੇ ਬੰਦੇ ਦੇ ਉੱਤੇ, ਕੱਲੇ ਕੱਲੇ ਬੰਦੇ ਦੇ 10-10 ਬੰਦੇ ਤੁਸੀਂ ਪੁਲਿਸ ਵਾਲੇ ਬਿਠਾ ਤੇ ਯਾਰ। ਹੱਦ ਹੋ ਗਈ। ਲਾ ਜ਼ੋਰ, ਕੋਈ ਗੱਲ ਨਹੀਂ, ਲਾ ਜਿੰਨਾ ਚਿਰ ਜ਼ੋਰ ਤੇਰਾ, ਜਿੰਨਾ ਜ਼ੋਰ ਅੱਡੀ ਝੋਟੀ ਦਾ ਲਾ ਦੇ। ਹੁਣ ਕਸਰ ਰਹਿ ਨਾ ਜਾਵੇ ਕੋਈ ਰੀਝ ਤੇਰੇ ਮਨ 'ਚ ਰਹਿ ਨਾ ਜਾਵੇ ਵੀ ਮੈਥੋਂ ਆਹ ਮਾੜੀ ਮੈਂ Punjab ਨਾਲ ਕਰ ਨਹੀਂ ਸਕਿਆ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ। ਕਰਦੇ, ਲਾ ਦੇ ਜ਼ੋਰ, ਛੱਡੀਂ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ।
ਪਰ ਉਹ ਆਦਤ ਤੇ ਖੁਦਾ ਦਾ ਵੈਰ ਆ। ਆ ਦੇਖ ਲਾ, ਜਿਹੜੇ ਕਹਿੰਦੇ 25 ਸਾਲ ਰਾਜ ਕਰਾਂਗੇ, ਲੋਕਾਂ ਨੇ ਹਾਸਲ ਕੀ ਕਰਤਾ? ਪਰਮਾਤਮਾ ਹੀ ਕਰ ਦਿੰਦਾ। ਐਡਾ ਵੱਡਾ ਧਰੋਹ ਉਹ ਪਾਣੀਆਂ ਜ਼ਹਿਰਾਂ ਪਾ ਕੇ ਸਾਨੂੰ ਮਾਰਤਾ ਤੇ ਅਸੀਂ ਜ਼ਹਿਰਾਂ ਰੋਕਣ ਦੀ ਗੱਲ ਕਰਦੇ ਹਾਂ। ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ, ਪ੍ਰੋਟੈਕਟ ਕਰ ਰਹੇ ਹੋ, ਸਟੇਜਾਂ ਲਵਾ ਕੇ ਉਹਨਾਂ ਦੀਆਂ ਆਲੇ ਦੁਆਲੇ ਪੁਲਿਸ ਦਾ ਪਹਿਰਾ ਲਵਾਤਾ, ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਆ ਡਾਂਗਾਂ ਵੀ ਮਾਰੀਆਂ। ਮੇਰੇ ਵਰਗੇ ਨਾਲ ਦੇ ਮੁੰਡੇ ਕੁਛ ਫੜੇ ਗਏ, ਮੂਹਰੇ ਪਹੁੰਚੇ ਰਾਜ ਵਰਗੇ, ਖਾਲਸੇ ਵਰਗੇ, ਡਾਂਗਾਂ ਮਾਰ ਕੇ ਪੁਲਿਸ ਲਗਾਈ ਆ। ਕੋਈ ਗੱਲ ਨਹੀਂ, ਮੈਂ Punjab ਦੇ ਲੋਕਾਂ ਤੁਹਾਨੂੰ ਫੇਰ ਕਹਿਣਾ, ਘਬਰਾਉਣ ਦੀ ਲੋੜ ਨਹੀਂ। ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਇਹ ਘੇਰਦੇ ਆ, ਉੱਥੇ ਆਪਣਾ ਨਾਲ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰ ਦਿਓ। ਨਿਕਲਣਾ ਜ਼ਰੂਰ ਆ, ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਜ਼ਹਿਰਾਂ ਬੰਦ ਕਰਾਉਣੀਆਂ ਤਾਂ। ਨਹੀਂ ਹੋਣੀਆਂ ਨਹੀਂ ਬਾਈ, ਇਹ ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਨਿਕਲੇ ਹੋਏ ਆ, ਤੁਰੇ ਆ, ਨੇੜੇ ਹੀ ਆ। ਫੜ ਲੈਣ ਦੇ ਫੜਦੇ ਆ, ਪਰਚਾ ਦੇਣ, ਜੋ ਮਰਜ਼ੀ ਕਰਦੇ ਆ, ਪਰ ਜਾਵਾਂਗੇ ਯਾਰ, ਆਵਾਂਗੇ, ਹਰ ਹਾਲ ਚ ਆਵਾਂਗੇ। ਇਹ ਹੁਣ ਬਰਦਾਸ਼ਤ ਨਹੀਂ ਯਾਰ। ਅਸੀਂ ਮਾਵਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆ, ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਹਾਂ ਜ਼ਹਿਰਾਂ ਕਰਕੇ ਯਾਰ। ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ? ਸਾਥੋਂ ਨਹੀਂ ਬਰਦਾਸ਼ਤ ਹੁੰਦੀ, ਸਾਡੀ ਨਹੀਂ ਇੰਨੀ ਜ਼ਮੀਰ ਮਰੀ। ਕੋਈ ਗੱਲ ਨਹੀਂ, ਇਹ ਤੂੰ ਲਾ ਰੀਝਾਂ ਕਰ ਪੂਰੀਆਂ ਜੋ ਕਰਦਾ। ਪਰ ਮੈਂ Punjab ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਬਾਰ-ਬਾਰ ਮੌਕਾ ਨਹੀਂ ਆਉਣਾ। ਇਹ ਜ਼ਹਿਰਾਂ ਤੁਹਾਡੇ ਪਾਣੀ 'ਚ ਆ ਗਈਆਂ, ਤੁਹਾਡੇ ਯੂਰੇਨੀਅਮ ਆ ਗਿਆ ਪਾਣੀ 'ਚ, ਘਰਾਂ ਤੱਕ ਤੁਹਾਡੇ ਮੌਤ ਆ ਗਈ ਹੈ ਪਾਣੀਆਂ ਰਾਹੀਂ। ਅੱਜ ਵੀ ਨਾ ਉੱਠੇ ਤਾਂ ਭੁੱਲ ਜਾਓ ਕਦੇ ਵੀ, ਤਮਾਸ਼ਬੀਨ ਨਾ ਬਣੋ, ਉੱਠੋ। ਸਲਾਮ ਉਹਨਾਂ ਯੋਧਿਆਂ ਨੂੰ, ਸਲੂਟ ਆ ਜਿਹੜੇ ਸੜਕਾਂ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਿਰੇ ਹੋਏ ਆ। ਕੋਈ ਗੱਲ ਨਹੀਂ, ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ, ਅੱਡੀ ਚੋਟੀ ਦਾ ਜ਼ੋਰ ਕਹਿ ਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ। ਨਿਮੇੜ ਲਾ, ਕੋਈ ਰੀਝ ਤੇਰੇ ਮਨ 'ਚ ਰਹਿ ਨਾ ਜਾਵੇ। ਆਮ ਆਦਮੀ ਪਾਰਟੀ ਵਾਲੋ, ਕੇਜਰੀਵਾਲ, ਤੇਰੇ ਹੀ ਮਨ 'ਚ ਕੋਈ ਰੀਝ ਨਾ ਰਹਿ ਜਾਵੇ ਵੀ ਮੈਂ Punjab ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ, ਰਹਿ ਗਿਆ ਕੋਈ। ਲਾ ਦੇ ਪੂਰਾ ਜ਼ੋਰ, ਕਸਰਾਂ ਕੱਢ ਦੇ, ਹੁਣ ਛੱਡੀ ਨਾ ਕੋਈ ਕੱਖ। ਸੋ ਆਜੋ ਮੇਰਾ ਵੀਰ, ਜਿੱਥੇ ਕਿਤੇ ਤੁਹਾਨੂੰ ਘੇਰਦੇ ਆ, ਕਰਦੇ ਆ, ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਸਾਨੂੰ, ਪਹਿਲਾਂ ਤਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਲੁਧਿਆਣੇ ਨੇੜੇ ਪਹੁੰਚੋ। ludhiana ਸਾਰਾ ਸੀਲ ਕੀਤਾ ਹੋਇਆ, ਉੱਥੇ ਪਹੁੰਚੋ, ਜਿੱਥੇ ਘੇਰਦੇ ਉੱਥੇ ਬੈਠੋ। ਫੇਰ ਵੀ ਜਿੱਥੇ ਕਿਤੇ ਹੋਰ ਜ਼ਿਲ੍ਹੇ 'ਚ ਘੇਰਦੇ ਆ, ਇਕੱਠੇ ਹੋ ਕੇ ਹੁਣ ਇਕੱਠੇ ਹੋ ਜਾਓ, ਹੋ ਕੇ ਆ ਕੇ ਦਬਾ ਦਿਓ ਪਿੰਡਾਂ 'ਚ, ਉੱਥੇ ਪਹੁੰਚੋ।